ਹੋਰ ਜੀ ਕਿੱਦਾਂ? ਠੀਕ ਹੈ, ਖੜ੍ਹ ਜਾਓ ਨਾਲ। ਦੇ ਦਿਓ, ਹੋਰ ਦੇ ਦਿਓ ਜਿਹਨੂੰ ਜਿਹਨੂੰ ਦੇਣਾ। ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਬੀਰ ਸਿੰਘ ਜੀ, ਮੈਂ ਜੰਗਲਾਤ ਵਿਭਾਗ ਦੇ ਵਿੱਚ ਵਣ ਗਾਰਡ ਹਾਂ ਜੀ। ਸਮੂਹ ਦੇਸ਼ ਵਾਸੀਆਂ ਨੂੰ ਇਸ ਪੰਦਰਾਂ ਅਗਸਤ ਦੇ ਦਿਨ ਤੇ ਮੁਬਾਰਕਾਂ ਹੋਣ ਜੀ। ਸਾਡੇ ਇਹ ਪੂਰੀ ਡਿਵੀਜ਼ਨ ਰੂਪਨਗਰ ਵੱਲੋਂ ਜੀ ਅਸੀਂ ਪਹਿਲਾਂ ਵੀ ਬਹੁਤ ਪੌਦੇ ਵੰਡ ਚੁੱਕੇ ਹਾਂ ਸਕੂਲਾਂ ਦੇ ਵਿੱਚ। ਕਿਸੇ ਫੰਕਸ਼ਨ ਤੇ ਸਾਨੂੰ ਆਰਡਰ ਦਿੱਤਾ ਜਾਂਦਾ, ਅਸੀਂ ਫ੍ਰੀ ਸਪਲਾਈ ਬੂਟੇ ਵੰਡ ਵੰਡ ਚੁੱਕੇ ਹਾਂ ਅਤੇ ਵੰਡ ਵੀ ਰਹੇ ਹਾਂ ਜੀ। ਅੱਜ ਪੰਦਰਾਂ ਅਗਸਤ ਦੇ ਦਿਨ ਤੇ ਸਾਡੇ ਹਾਇਰ ਆਫੀਸਰ ਦੇ ਅਥਾਰਟੀ ਦੀ ਅਸੀਂ ਅੱਜ ਵੀ ਪੰਜ ਸੌ ਬੂਟਾ ਫ੍ਰੀ ਸਪਲਾਈ ਨੰਗਲ ਦੇ ਵਿੱਚ ਦੇ ਰਹੇ ਹਾਂ ਜੀ। ਸਾਰਿਆਂ ਨੂੰ ਇਹੋ ਬੇਨਤੀ ਆ ਕਿ ਬੂਟਾ ਲੈ ਜਾਣ ਦੀ ਬਜਾਏ ਲੈ ਜਾਣ ਦੇ ਨਾਲ ਨਾਲ ਬੂਟਿਆਂ ਦੇ ਪਾਲਣ ਪੋਸ਼ਣ ਵੀ ਕਰਨਾ ਜ਼ਰੂਰੀ ਹੈ। ਇਹ ਨਹੀਂ ਹੈਗਾ ਕਿ ਇੱਕ ਵਾਰੀ ਬੂਟਾ ਲੈ ਗਏ ਆਪਾਂ, ਫੋਟੋ ਖਿਚਵਾ ਲਈ ਤੇ ਫੋਟੋ ਤੱਕ ਹੀ ਸੀਮਤ ਰਹਿ ਗਏ। ਇਸ ਦਾ ਬੂਟੇ ਦਾ ਪਾਲਣ ਪੋਸ਼ਣ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਆਪਾਂ ਨੂੰ ਸੁੱਖ ਦਾ ਸਾਹ ਆ ਸਕੇ। ਅਸਲੀ ਆਜ਼ਾਦੀ ਸਾਡੇ ਸੁੱਖ ਦੀ ਸਾਹ ਹੈ। Thank you.